ਬੀਤੀ ਦੇਰ ਰਾਤ ਪੰਜਾਬ ਦੇ ਬਾਰਡਰ ਤੇ ਪੈਂਦੇ ਗੜ੍ਹਸ਼ੰਕਰ ਦੇ ਬੀਤ ਇਲਾਕੇ ਦੇ ਪਿੰਡ ਕੋਕੋਵਾਲ ਮਜਾਰੀ ਵਿਖੇ ਓਵਰਲੋਡ ਕੈਂਟਰ ਤੇ ਕਾਰ ਦੀ ਭਿਆਨਕ ਟੱਕਰ ਹੋਈ ਹੈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਕਾਰ ਦੇ ਪਰਖੱਚੇ ਉੱਡ ਗਏ ਨੇ। ਕਾਰ ਦੇ ਵਿੱਚ ਸਵਾਰ ਤਿੰਨ ਵਿਅਕਤੀਆਂ ਦੇ ਵਿੱਚੋਂ ਇੱਕ ਦੀ ਮੌਤ ਹੋਈ ਹੈ ਤੇ ਦੋ ਜ਼ਖਮੀ ਹੋ ਗਏ ਨੇ। ਮ੍ਰਿਤਕ ਦੀ ਪਛਾਣ ਨਿਰੰਜਨ ਸਿੰਘ ਦੇ ਵਜੋਂ ਹੋਈ ਹੈ, ਜਿਸ ਦੀ ਉਮਰ 52 ਸਾਲ ਦੇ ਕਰੀਬ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਉਹ ਕੋਕੋਵਾਲ ਮਜਾਰੀ ਵਿਖੇ ਅਹਾਤਾ ਚਲਾਉਂਦਾ ਸੀ। ਮੌਕੇ ਤੇ ਉਸ ਦੀ ਜਾਨ ਗਈ ਹੈ। ਹਾਦਸੇ ਦੌਰਾਨ ਕਾਰ ਸਵਾਰ ਚਾਲਕਾਂ ਨੂੰ ਬੜੀ ਮੁਸ਼ੱਕਤ ਦੇ ਨਾਲ ਗੱਡੀ ਚੋਂ ਬਾਹਰ ਕੱਢਿਆ ਗਿਆ। ਮੌਕੇ ਤੇ ਪਹੁੰਚੀ ਪੁਲਿਸ, ਜਿਸ ਦੇ ਵੱਲੋਂ ਜ਼ਖਮੀਆਂ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ ਤੇ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਦੇ ਲਈ ਭੇਜਿਆ ਗਿਆ। ਲੋਕਾਂ ਨੇ ਰੋਸ ਜ਼ਾਹਰ ਕਰਦਿਆਂ ਕਿਹਾ ਹੈ ਕਿ ਪ੍ਰਸ਼ਾਸਨ ਤੇ ਸਰਕਾਰ ਦੀ ਨਾਲਾਇਕੀ ਦੇ ਕਾਰਨ ਹੀ ਰੋਜ਼ਾਨਾ ਇੱਥੋਂ ਓਵਰਲੋਡ ਟਿੱਪਰ ਤੇ ਟਰਾਲੀਆਂ ਲੰਘਦੇ ਨੇ, ਜਿਸ ਕਾਰਨ ਹਾਦਸੇ ਵਾਪਰ ਰਹੇ ਨੇ।
ਵਾ ਤਾਂ ਪੂਰੇ 8:30 ਵਜੇ ਦਾ ਟਾਈਮ ਤਾਂ ਮਜਾਰੀ ਮੁੰਡਾ ਹਾਤਾ ਕਰਦਾ ਤਾ। ਦੋ ਮੁੰਡੇ ਤਾਂ ਠੀਕ ਹੈ, ਉਹਨਾਂ ਦਾ ਸੱਟਾਂ ਲੱਗੀਆਂ ਵਾ, ਇਹ ਥੇਂ ਮੁੱਕ ਗਿਆ। ਫਿਰ ਉਹਨੀ ਨੇ ਖਰਾਲਗੜ੍ਹ ਦਾ ਮੁੰਡਾ ਤਾਂ ਉਹਨਾਂ ਦਾ ਕੋਲ ਵਿਆਹ ਤਾ, ਉਹ ਵਿਆਹ ਨੂੰ ਕਰਕੇ ਪਹਿਲਾਂ ਹੀ ਤੁਰ ਪਿਆ, ਨਹੀਂ ਤਾਂ 8-9 ਵਜੇ ਆਂਦਾ ਤਾਂ ਪਹਿਲਾਂ ਹੀ ਚੱਲ ਗਿਆ। ਉਹਦੇ ਕਰਕੇ ਉਹਦੀ ਡੈਥ ਹੋ ਗਈ। ਬੜੇ ਦੁੱਖ ਵਾਲਾ ਗੱਲ ਹੈ ਪਈ ਜਿਹੜਾ ਇੰਨੇ ਟਿੱਪਰ ਇੱਥੇ ਚੱਲਦੇ, ਬੰਦ ਹੋਣੇ ਚਾਹੀਦੇ। ਇਹ ਸੜਕ ਪਰ ਚੱਲਣੇ ਨਹੀਂ ਚਾਹੀਦੇ ਟਿੱਪਰ। ਸਾਡਾ ਬਹੁਤ ਨੁਕਸਾਨ ਟਿੱਪਰ ਕਰਦੇ ਆ ਇੱਥੇ ਹਰੇਕ ਬੰਦੇ ਦੀ। ਇੱਥੇ ਇਹੋ ਅਸੀਂ ਸੁਣਦੇ, ਉੱਥੇ ਐਕਸੀਡੈਂਟ ਹੋ ਗਿਆ, ਉੱਥੇ ਹੋ ਗਿਆ। ਇਹ ਸਾਨੂੰ ਬਹੁਤ ਪਰੇਸ਼ਾਨੀ ਹੈ ਟਿੱਪਰਾਂ ਦੀ। ਟਿੱਪਰਾਂ ਨਾਲ ਸਾਡਾ ਡੈਥ ਹੁੰਦੀ ਇੱਧਰ ਸਾਰੇ।
ਸਰ, ਇਹ ਰਾਤ ਹਾਦਸਾ ਹੋਇਆ ਨਾ ਜਿਹੜਾ ਇਹ ਹੋਇਆ ਹੈ, ਇਹ ਮੁੰਡੇ ਸੀਗੇ ਨਿਰੰਜਨ ਸਿੰਘ ਪੁੱਤਰ ਕੇਵਲ ਸਿੰਘ ਖਰਾਲੀ ਤੋਂ। ਇਹ ਇੱਥੇ ਆਪਣੇ ਬਾਰਡਰ ਤੇ ਨਾ, ਪੰਜਾਬ ਬਾਰਡਰ ਤੇ ਮਜਾਰੀ ਪਿੰਡ 'ਚ ਇਹ ਹਾਤਾ ਕਰਦਾ ਸੀਗਾ ਤੇ ਰਾਤ ਇਹ ਆਪਣੇ ਘਰ ਨੂੰ ਆ ਰਿਹਾ ਸੀ ਤਾਂ ਇਧਰੋਂ ਗੱਡੀ, ਫੱਕ ਵਾਲੀ ਗੱਡੀ ਆਈ, ਮਤਲਬ ਜਿੱਦਾਂ ਕਹਿੰਦੇ ਓਵਰਬੋਡੀ ਜਿਹੀਆਂ ਗੱਡੀਆਂ ਹੁੰਦੀਆਂ ਇਹ, ਮਤਲਬ ਲੋਡ ਹੁੰਦੀਆਂ, ਤੇ ਉਹਦੇ ਵਿੱਚ ਇਹ ਗੱਡੀ ਵੱਜਣ ਕਰਕੇ ਨਾ ਇਹ ਹਾਦਸਾ ਹੋ ਗਿਆ। ਮੁੰਡਾ ਤਾਂ ਉਹ ਖਤਮ ਹੋ ਗਿਆ ਥਾਂ ਹੀ ਤੇ ਹੋਰ ਉਹਦੇ ਨਾਲ ਦੋ ਬੰਦੇ ਸੀਗੇ, ਉਹ ਇੰਜਰਡ ਹੋ ਗਏ ਸੀ। ਤੇ ਇਹ ਜਿਹੜੀਆਂ ਓਵਰਲੋਡ ਗੱਡੀਆਂ ਆਉਂਦੀਆਂ ਤੇ ਹੁੰਦੀਆਂ ਤਾਂ ਕਰਦੀਆਂ ਤਾਂ ਕੰਮ ਬਹੁਤ ਖਰਾਬ ਹੈ। ਰੋਡ ਸਾਡੇ ਛੋਟੇ ਆ, ਰੋਡ ਐਡੇ ਹੈ ਨਹੀਂ ਗੇ ਤੇ ਜਿਸ ਤਰ੍ਹਾਂ ਕਹਿ ਲਓ ਵੀ ਸੇਫਟੀ ਕੋਈ ਨਹੀਂ ਹੈਗੀ। ਸਰਕਾਰ ਤੋਂ ਮੰਗ ਇਹ ਆ ਵੀ ਲੋਕਾਂ ਦਾ ਖਿਆਲ ਕਰਨ ਵੀ ਲੋਕਾਂ ਦਾ ਵੀ ਮਤਲਬ ਕਿੱਦਾਂ ਸੇਫਟੀ ਹੋ ਸਕਦੀ ਆ। ਸਰਕਾਰ ਤਾਂ ਸਰਕਾਰੀ ਹੈ ਨਾ, ਲੋਕਾਂ ਨੇ ਸਰਕਾਰ ਨੂੰ ਚੁਣਿਆ ਹੈ, ਜਿੱਦਾਂ ਵੀ ਆ ਪ੍ਰਸ਼ਾਸਨ ਹੈ ਤੇ ਉਹਨੂੰ ਮਤਲਬ ਜਨਹਿੱਤ ਤਾਂ ਪਹਿਲਾਂ ਦੇਖਣਾ ਚਾਹੀਦਾ ਨਾ।
ਮੈਂ ਵੈਦ ਮਹਿੰਦਰਪਾਲ, ਪਿੰਡ ਕੋਕੋਵਾਲ ਮਜ਼ਾਰੀ। ਸਾਨੂੰ ਕਰੀਬ 10 8-10 ਮਿੰਟ ਦੇ ਵਿੱਚ ਹੀ ਪਤਾ ਲੱਗਿਆ ਕਿ ਇੱਥੇ ਇੱਕ ਬਹੁਤ ਭਿਆਨਕ ਐਕਸੀਡੈਂਟ ਹੋਇਆ ਤੇ ਉਸੇ ਵਕਤ ਅਸੀਂ ਆਪਣੀ ਐਂਬੂਲੈਂਸ ਲੈ ਕੇ, ਸਾਡੇ ਪਾਸ ਐਂਬੂਲੈਂਸ ਹੈਗੀ ਹੈ, ਐਂਬੂਲੈਂਸ ਲੈ ਕੇ ਜਦੋਂ ਇੱਥੇ ਮੌਕੇ ਤੇ ਪਹੁੰਚੇ ਤੇ ਬਹੁਤ ਹੀ ਬੁਰੀ ਤਰੀਕੇ ਦੇ ਨਾਲ ਨਿਰੰਜਨ ਸਿੰਘ ਜਿਹੜਾ ਸੀ ਆਪਣੇ ਦੁਕਾਨ ਤੇ ਕੰਮ ਦਾ ਕਰਕੇ ਪਿੰਡ ਨੂੰ ਵਾਪਸ ਜਾ ਰਿਹਾ ਸੀ ਖੁਰਾਲਗੜ੍ਹ ਨੂੰ, ਬਹੁਤ ਬੁਰੇ ਤਰੀਕੇ ਦੇ ਨਾਲ ਉਹ ਐਕਸੀਡੈਂਟ ਹੋਇਆ। ਤੇ ਆਪਾਂ ਇਹ ਗੱਲ ਪ੍ਰਸ਼ਾਸਨ ਤੋਂ, ਖਾਸ ਕਰ ਸਰਕਾਰਾਂ ਤੋਂ ਇਹ ਮੰਗ ਕਰਦੇ ਹਾਂ ਕਿ ਇਹ ਜਿਹੜੀਆਂ ਗੱਡੀਆਂ ਓਵਰਲੋਡ ਹੋਇਆ, ਤੇ ਜਿਹੜੇ ਟਿੱਪਰ ਓਵਰਲੋਡ ਜਾਂਦੇ ਆ, ਇਹਨਾਂ ਦੀ ਪਰਮਿਸ਼ਨ ਕਿਸ ਬੰਦੇ ਨੇ ਦਿੱਤੀ ਕਿ ਉਹਨਾਂ ਨੂੰ ਐਡੇ ਐਡੀਆਂ ਵੱਡੀਆਂ ਬਾਡੀਆਂ ਕਿਹਨੇ ਬਣਾਉਣ ਦੀਆਂ ਕੋਸ਼ਿਸ਼ ਦਿੱਤੀ ਆ? ਜਿਹੜੀਆਂ ਐਡੀਆਂ ਐਡੀਆਂ ਵੱਡੀਆਂ ਫੱਕ ਵਾਲੀਆਂ ਗੱਡੀਆਂ ਆਉਂਦੀਆਂ ਨੇ, ਡੇਲੀ ਆਉਂਦੀਆਂ ਨੇ, ਇਹ ਮੌਤ ਦਾ ਸਰਨਾਮਾ ਹੀ ਲੈ ਕੇ ਆਉਂਦੀਆਂ ਨੇ ਸਾਡੇ ਇਹਨਾਂ ਰੋਡਾਂ ਤੇ। ਇਹ ਇੱਕ ਰੋਡ ਐਕਸੀਡੈਂਟ ਨਹੀਂ ਹੋਇਆ, ਅਕਸਰ ਹਰ ਰੋਜ਼ ਕੋਈ ਨਾ ਕੋਈ ਵਾਪਰਦਾ ਆ ਸਾਡੇ ਇਸ ਰੋਡ ਤੇ। ਤੇ ਅਸੀਂ ਸਰਕਾਰ ਤੋਂ ਇਹ ਗੱਲ ਦੀ ਬਕਾਇਦਾ ਮੰਗ ਕਰਦੇ ਹਾਂ ਵੀ ਇਹਨਾਂ ਸਾਡੀਆਂ ਕੀਮਤੀ ਜਾਨਾਂ ਨੂੰ ਬਚਾਇਆ ਜਾਵੇ, ਇਹਨਾਂ ਤੇ ਠੱਲ ਪਾਈ ਜਾਵੇ, ਇਹਨਾਂ ਦਾ ਕੋਈ ਨਾ ਕੋਈ ਉਪਰਾਲਾ ਜ਼ਰੂਰ ਕੀਤਾ ਜਾਵੇ। ਓਵਰਲੋਡ ਟਿੱਪਰ ਚੱਲਦੇ ਆ, ਇਹ ਜਿਹੜੀਆਂ ਵੱਡੀਆਂ ਗੱਡੀਆਂ ਚੱਲਦੀਆਂ, ਮੈਨੂੰ ਤਾਂ ਸਭ ਤੋਂ ਵੱਡਾ ਦੁੱਖ ਇਸ ਗੱਲ ਦਾ ਹੈ ਕਿ ਇਹ ਪਾਸਿੰਗ ਕਿਸ ਬੰਦੇ ਨੇ ਕੀਤੀ ਹੈ, ਕਿਹੜੇ RTO ਨੂੰ, ਕਿਹੜੇ DTO ਨੂੰ, ਕਿਹੜੀ ਸਰਕਾਰ ਨੇ ਇਸ ਗੱਡੀ ਨੂੰ ਪਾਸ ਕੀਤਾ ਹੈ ਜਿਹਦੀ ਐਡੀ ਬੜੀ ਬਾਡੀ ਲੱਗੀ ਹੋਈ ਹੈ। ਪਹਿਲਾਂ ਤਾਂ ਉਹ ਬੰਦੇ ਹੀ ਇਸ ਗੱਲ ਦੇ ਦੋਸ਼ੀ ਹੋਣਗੇ, ਆਪਾਂ ਮੰਨਾਂਗੇ, ਠੀਕ ਹੈ। ਤੇ ਮੌਕੇ ਤੇ ਜਾਨ ਚਲੀ ਗਈ, ਪਿੰਡ ਦੇ ਵਿੱਚ ਸ਼ੋਕ ਦੀ ਲਹਿਰ ਸੀ ਤੇ ਆਪਾਂ ਉਸ ਬੰਦਾ ਉਹਨਾਂ ਦੇ ਨਾਲ ਸੀ ਦਰਸ਼ਨ ਸਿੰਘ, ਉਹਨਾਂ ਨੂੰ ਲੈ ਕੇ ਗਏ, ਉਹਦੀ ਬਿਲਕੁਲ ਬਾਂਹ ਕਰੈਕ ਹੋ ਚੁੱਕੀ ਆ, ਸਿਰ ਤੇ ਸੱਟ ਲੱਗੀ ਆ, ਲੱਤਾਂ ਤੇ ਬਹੁਤ ਜ਼ਿਆਦਾ ਬੁਰੀ ਤਰੀਕੇ ਨਾਲ ਉਹ ਇੰਜਰਡ ਹੋਇਆ। ਤੇ ਉਹਨਾਂ ਦੇ ਨਾਲ ਇੱਕ ਉਹਨਾਂ ਦਾ ਕੋਲ ਹੋਰ ਬੰਦਾ ਕੰਮ ਕਰਦਾ ਸੀ, ਤਿੰਨ ਜਣੇ ਸੀਗੇ, ਉਹਦਾ ਨਾਮ ਸ਼ਾਇਦ ਦਿਲਾਵਰ ਸਿੰਘ ਸੀ ਸ਼ਾਇਦ, ਉਹ ਉਹਨਾਂ ਪਾਸ ਹੀ ਕੰਮ ਕਰਦਾ। ਤਿੰਨੇ ਬੰਦੇ ਆਪਣਾ ਕੰਮ ਕਾਰ ਕਰਕੇ ਰੋਜੀ ਰੋਟੀ ਕਮਾ ਕੇ ਘਰ ਚੱਲੇ ਤੇ ਮੌਤ ਦਾ ਸ਼ੋਕ ਦਾ ਲਹਿਰ ਹੋ ਗਿਆ ਇਹਨਾਂ ਦੀ ਮਿਹਰਬਾਨੀ ਦੇ ਨਾਲ। ਮੈਂ ਤਾਂ ਇਹਨਾਂ ਦੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ ਕਿ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖ ਕੇ, ਇਹ ਜਦੋਂ ਆਪਾਂ ਪਰਮਿਸ਼ਨਾਂ ਦਿੰਦੇ ਹਾਂ ਬਾਡੀਆਂ ਲੱਗਣ ਦੀਆਂ, ਰੋਡਾਂ ਤੇ ਜਾਣ ਦੀਆਂ, ਇੱਕ ਆਮ ਹੈਲਮਟ ਵਾਲੇ ਨੂੰ ਤੇ ਚਲਾਨ ਹੁੰਦਾ, ਇਹ ਐਡੇ ਐਡੇ ਬੜੇ ਲੈ ਕੇ ਗੱਡੇ ਘੁੰਮਦੇ ਆ, ਇਹਨਾਂ ਦਾ ਕੋਈ ਚਲਾਨ ਨਹੀਂ ਹੁੰਦਾ। ਤੇ ਮੰਗ ਕਰਦੇ ਆ ਵੀ ਇਹਨਾਂ ਨੂੰ ਨਿਆਂ ਦਿੱਤਾ ਜਾਵੇ, ਜਿਸ ਵੀ ਬੰਦੇ ਦੀ ਇਹ ਗਲਤੀ ਹੈ ਬਿਲਕੁਲ ਉਹਨੂੰ ਪੂਰੀ ਸਜ਼ਾ ਦਿੱਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦਾ ਕੋਈ ਹਾਦਸੇ ਨਾ ਹੋਣ। ਹਰ ਰੋਜ਼ ਸਾਡੇ ਰੋਡ ਤੇ ਹਾਦਸੇ ਹੁੰਦੇ ਆ, ਬੜੇ ਦੁੱਖ ਦੀ ਗੱਲ ਹੈ।
ਇੱਕ ਨਾ ਰਾਤ ਨੂੰ ਟੈਲੀਫੋਨ ਆਇਆ ਸੀਗਾ 8 ਵਜੇ ਸ਼ਾਮ, ਇੱਕ ਮਤਲਬ ਐਕਸੀਡੈਂਟ ਹੋ ਗਿਆ। ਜਦੋਂ ਮੌਕੇ ਤੇ ਜਾ ਕੇ ਦੇਖਿਆ, ਇੱਕ ਟਰੱਕ ਤੇ ਇੱਕ ਜਿਹੜੀ ਮਰੂਤੀ ਕਾਰ ਦੇ ਵਿੱਚ ਨਾ ਆਪਸ ਵਿੱਚ ਐਕਸੀਡੈਂਟ ਹੋ ਗਿਆ ਟਰੱਕ ਵਾਲੇ ਦੀ ਲਾਪਰਵਾਹੀ ਨਾਲ, ਤੇ ਜਿਸ ਵਿੱਚ ਆਪਣੇ ਨਰਿੰਜਨ ਸਿੰਘ son of Kabul Singh, ਵਾਸੀ ਖਰਾਲਗੜ੍ਹ ਦੀ ਮੌਤ ਹੋ ਗਈ। ਵਿਕਰਮ ਸਿੰਘ ਤੇ ਦਰਸ਼ਨ ਸਿੰਘ ਜਿਹੜਾ ਆਪਣੇ ਵਿੱਚ ਫੱਟੜ ਹੋ ਗਏ, ਜਿਹੜੇ ਹਸਪਤਾਲ ਵਿੱਚ ਦਾਖਲ ਆ ਤੇ ਪਰਚਾ ਦੇ ਕੇ ਕਾਰਵਾਈ ਕਰ ਰਹੇ ਆ।
ਬੀਤੇ